Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਖਰੀਦਣ ਵੇਚਣ ਤੇ ਪੈਗ਼ੰਬਰ ਦੇ ਬੋਲ। ਇੱਕ ਸੌਦਾਗਰ ਨੇ ਕਿਹਾ, ਹੁਣ ਖਰੀਦਣ ਵੇਚਣ ਦੀ ਚਰਚਾ ਕਰੋ, ਤੇ ਉੱਤਰ ਵਜੋਂ ਉਸਨੇ ਕਿਹਾ, ਧਰਤੀ ਤੁਹਾਡੇ ਲਈ ਫਲ ਉਪਜਾਉਂਦੀ ਹੈ। ਜੇ ਤੁਹਾਨੂੰ ਬੁੱਕ ਭਰਨ ਦੀ ਜਾਂਚ ਹੋਵੇ ਤਾਂ ਕਿਸੇ ਵਸਤੂ ਦੀ ਤੋਟ ਨਾ ਪਵੇ। ਧਰਤੀ ਦੇ ਟੋਏ ਇੱਕ ਦੂਜੇ ਨਾਲ ਅਦਲ-ਬਦਲ ਕੇ ਤੁਸੀਂ ਭਰਪੂਰ ਹੋ ਜਾਵੋ ਤੇ ਤੁਹਾਨੂੰ ਸੰਤੁਸ਼ਟੀ ਦਾ ਅਨੁਭਵ ਹੋਵੇ। ਪਰ ਅਜੇ ਅਦਲ-ਬਦਲ ਪਿਆਰ ਨਾਲ, ਮਿਹਰ ਭਰੇ ਨਿਆਂ ਨਾਲ ਨਾ ਹੋਵੇ ਤਾਂ ਕੁਝ ਲੋਕ ਲੋਭੀ ਤੇ ਬਾਕੀ ਭੁੱਖੇ ਰਹਿ ਜਾਣਗੇ। ਸਮੁੰਦਰ, ਖੇਤਾਂ ਤੇ ਅੰਗੂਰੀ ਬਾਗਾਂ ਦੇ ਮਿਹਨਤਕਸ਼ ਕਿਰਤੀਓ, ਜਦੋਂ ਮੰਡੀ ਵਿੱਚ ਤੁਸੀਂ ਜਲਾਹਿਆਂ, ਘੁਮਿਆਰਾਂ ਤੇ ਮਸਾਲੇ ਚੁਗਣ ਵਾਲਿਆਂ ਨੂੰ ਮਿਲੋ ਤਾਂ ਧਰਤੀ ਦੀ ਆਤਮਾ ਦੇ ਸਾਹਿਬ ਨੂੰ ਧਿਆਵੋ, ਤਾਂ ਜੋ ਉਹ ਤੁਹਾਡੇ ਵਿਚਕਾਰ ਆ ਕੇ ਬੈਠੇ ਤੇ ਤੁਹਾਡੇ ਤੁਲਾ ਤਰਾਜੂ ਤੇ ਮਾਪਾਂ ਤੋਲਾਂ ਦੇ ਉਹਨਾਂ ਵੱਟਿਆਂ ਨੂੰ ਸ਼ੁੱਧ ਕਰ ਦੇਵੇ ਜਿਨ੍ਹਾਂ ਰਾਹੀਂ ਕੀਮਤਾਂ ਕੀਮਤਾਂ ਨਾਲ ਸਾਵੀਆਂ ਤੋਲੀਆਂ ਜਾਂਦੀਆਂ ਹਨ। ਆਪਣੇ ਲੈਣ ਦੇਣ ਵਿੱਚ ਉਨ ਸੂਖਮ ਸੱਖਣੇ ਹੱਥਾਂ ਵਾਲਿਆਂ ਨੂੰ ਦਖਲ ਨਾ ਦੇਣ ਦੇਵੋ ਜੋ ਤੁਹਾਡੀ ਮਿਹਨਤ ਦੇ ਬਦਲੇ ਆਪਣੇ ਸ਼ਬਦ ਵੇਚਦੇ ਹਨ। ਉਹੋ ਜਿਹੇ ਲੋਕਾਂ ਨੂੰ ਕਹਿ ਦੇਵੋ, ਆਓ ਸਾਡੇ ਨਾਲ ਖੇਤਾਂ ਵੱਲ ਚੱਲੋ ਜਾਂ ਸਾਡੇ ਭਰਾਵਾਂ ਨਾਲ ਮਿਲ ਕੇ ਸਮੁੰਦਰ ਵੱਲ ਜਾਓ ਤੇ ਆਪਣਾ ਜਾਲ ਵਿਛਾਓ, ਕਿਉਂ ਜੋ ਧਰਤੀ ਅਤੇ ਸਮੁੰਦਰ ਤੁਹਾਡੇ ਲਈ ਵੀ ਓਨੇ ਹੀ ਦਾਤਾਰ ਹਨ ਜਿੰਨੇ ਸਾਡੇ ਲਈ। ਤੇ ਜੇ ਉੱਥੇ ਗਾਇਕ, ਨ੍ਰਿਤਕ ਤੇ ਬਾਂਸਰੀ ਤੇ ਵਾਜੰਤਰੀ ਆ ਜਾਣ ਤਾਂ ਉਹਨਾਂ ਦੀਆਂ ਵਸਤਾਂ ਵੀ ਖਰੀਦ ਲਵੋ, ਕਿਉਂਕਿ ਜੋ ਉਹ ਵੀ ਫਲਾਂ ਤੇ ਧੁੱਪ ਸੁਗੰਧੀਆਂ ਦੇ ਚੁਗਣਹਾਰ ਹਨ। ਉਹਨਾਂ ਦੀਆਂ ਵਸਤਾਂ ਭਾਵੇਂ ਸੁਪਨਿਆਂ ਨਾਲ ਬਣੀਆਂ ਹੁੰਦੀਆਂ ਹਨ, ਪਰ ਉਹ ਆਤਮਾ ਦੇ ਕੱਜਣ ਵੀ ਹਨ ਤੇ ਭੋਜਨ ਵੀ। ਮੰਡੀ ਤੋਂ ਵਿਦਾ ਹੋਣ ਤੋਂ ਪਹਿਲਾਂ ਚੰਗੀ ਤਰ੍ਹਾਂ ਵੇਖ ਚਾਖ ਲਵੋ ਕਿ ਕੋਈ ਸੱਖਣੇ ਹੱਥੀਂ ਤਾਂ ਨਹੀਂ ਤੁਰ ਰਿਹਾ, ਕਿਉਂ ਜੋ ਧਰਤੀ ਦੀ ਪਰਮ ਆਤਮਾ ਨੂੰ ਪਾਉਣ ਦੀ ਸੇਜ ਉੱਪਰ ਓਨੀ ਦੇਰ ਸੁੱਖ ਦੀ ਨੀਂਦ ਨਹੀਂ ਆਉਂਦੀ ਜਿੰਨੀ ਦੇਰ ਤੁਹਾਡੇ ਵਿੱਚੋਂ ਸਭ ਤੋਂ ਨਿਗੂਣੇ ਬੰਦੇ ਦੀਆਂ ਲੋੜਾਂ ਪੂਰੀਆਂ ਨਾ ਹੋ ਜਾਣ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਧੰਨਵਾਦ।